ਮਗਰ ਰਹਿ ਜਾ, ਪੁੱਤਾ ਨਾ ਹੋਵੇ, ਆ ਜਾ।
ਪਾ ਦੇ ਭਾਈ ਲੋਹੜੀ।
ਨੀ ਭੈਣੇ
ਸਾਨੂੰ
ਦੇ ਲੋਹੜੀ, ਤੇਰੀ ਜੀਵੇ ਜੋੜੀ, ਸਾਨੂੰ ਦੇ ਲੋਹੜੀ, ਤੇਰੀ ਜੀਵੇ ਜੋੜੀ। ਤੁਹਾਡੇ ਕੋਠੇ ਉੱਤੇ ਮੋਰ, ਤੁਹਾਡੇ ਮੁੰਡੇ ਜੰਮਣ ਹੋ। ਤੁਹਾਡੇ ਕੋਠੇ ਉੱਤੇ ਮੋਰ, ਤੁਹਾਡੇ ਮੁੰਡੇ ਜੰਮਣ ਹੋ।
ਵੇ ਬੋਲੇ ਦੇ ਬਾਪੂ, ਪਾ ਦੇ ਵੇ ਲੋਹੜੀ।
ਓਏ ਵਗ ਜੋ, ਮੈਂ ਤਾਂ ਛੜਾਂ।
ਛੜਾ ਫਸਲਾ ਇਹ ਆ ਕੀ ਕਰੀ ਜਾਂਦਾ? ਨੀ ਭੈਣੇ, ਤੇਰੇ ਘਰ ਵਾਲਾ ਜਿੰਮ ਲਾਉਣ ਲੱਗ ਗਿਆ ਨੀ?
ਨੀ ਜਿੰਮ ਕਾਹਨੂੰ ਲਾਉਣ ਲੱਗ ਪਿਆ?
ਹਾਂ।
ਆ ਪਸ਼ੂਆਂ ਜਿਹੀ ਵਾਲੀ ਫਿਲਮ ਵੇਖ ਕੇ ਆਇਆ।
ਕਿਹੜੀ ਪਸ਼ੂ ਵਾਲੀ ਨੀ?
ਆ ਨਿਆਣੇ ਗੀਤ ਜਾਂ ਨਹੀਂ ਗਾਉਂਦੇ ਤੁਰੇ ਫਿਰਦੇ।
ਕਿਹੜਾ ਭੈਣੇ?
ਅਰਜਨ ਵੈਲੀ ਨੇ, ਅਰਜਨ ਵੈਲੀ ਨੇ।
ਅੱਛਾ, ਐਨੀਮਲ।
ਉਹ ਦੇਖ ਕੇ ਆਇਆ। ਨਹੀਂ ਹੈ ਤਾਂ ਪਸ਼ੂ ਹੋਈ ਆ। ਆ ਦੇਖ ਲੈ, ਉੱਤੋਂ ਦਾੜੀ ਵੀ ਉਹਦੇ ਵਾਂਗੂ ਰੱਖ ਲਈ, ਆਖੇ ਮੈਂ ਬੌਬੀ ਦਿਓਲ ਬਣਦਾ।
ਨੀ ਭੈਣੇ, ਇਹਨੇ ਤਾਂ ਇਹੋ ਜਿਹੇ ਲੱਛਣ ਕਰਨੀ ਆ। ਆ ਮਦਨ ਦੇਖ ਲਾ ਵੱਢ ਖਾਣਿਆਂ ਦਾ।
ਕੀ ਕਹਿੰਦਾ?
ਭੁੰਨਣੇ ਦੀਆਂ ਲੱਤਾਂ ਵਿੰਗੀਆਂ ਜੀਆਂ, ਇੱਕ ਪੈਰ ਤਾਂ ਬਰਨਾਲੇ ਨੂੰ ਜਾਂਦਾ, ਇੱਕ ਜਾਂਦਾ ਲੁਧਿਆਣੇ ਨੂੰ। ਨੀ ਭੈਣੇ, ਉਹ ਵੀ ਕਹਿੰਦਾ ਅਰਜਨ ਵੈਲੀ ਨੇ ਪੈਰ ਜੋੜ ਕੇ ਗੰਡਾਸੀ ਮਾਰੀ।
ਨਾ ਹੁਣ ਲੱਗ ਗਿਆ ਪਤਾ।
ਨੀ ਭੈਣੇ, ਬਾਈ ਨੂੰ ਕੀ ਹੋ ਗਿਆ? ਕਿਵੇਂ ਪੱਟੀਆਂ ਜੇ ਬਣਾਈ ਬੈਠਾ? ਡੰਬਲ ਡੁੰਬਲ ਮਰਵਾ ਲਿਆ ਕੋਈ?
ਡੰਬਲ ਕਾਹਨੂੰ ਮਰਵਾ ਲਿਆ?
ਹਾਂ।
ਤੈਨੂੰ ਕੱਲ ਦੀ ਗੱਲ ਦੱਸਦੀ ਆ।
ਹਾਂ।
ਆ ਬੈਂਕ ਕੋਲੇ ਆਪਣੇ ਪਿੰਡ ਦੀਆਂ ਦੋ ਬੁੜੀਆਂ ਤੁਰੀਆਂ ਜਾਂਦੀਆਂ ਸੀ।
ਅੱਛਾ।
ਤੇ ਉਹਨਾਂ ਦੇ ਮਗਰ ਜਾ ਕੇ ਇਹਨੇ ਆ ਇਸ਼ਾਰਾ ਜਿਹਾ ਕਰਤਾ, ਜਿਹੜਾ ਬੌਬੀ ਦਿਓਲ ਫਿਲਮ 'ਚ ਨਹੀਂ ਕਰਦਾ ਆਇਆ ਇੰਜ ਕਰਕੇ।
ਹਾਂ।
ਇਹਨੇ ਉਹ ਬੁੜੀਆਂ ਨੂੰ ਕਰਤਾ, ਮਗਰ ਤੁਰਿਆ ਆਉਂਦਾ ਸੀ ਉਹਨਾਂ ਦਾ ਬੰਦਾ।
ਫੇਰ?
ਫੇਰ ਕੀ, ਅਗਲੇ ਨੇ ਵੀ ਫਿਰ ਪੈਰ ਜੋੜ ਕੇ ਗੰਡਾਸੀ ਮਾਰੀ। ਆ ਬੈਠਾ ਹੁਣ ਵੱਡਾ ਅਰਜਨ ਵੈਲੀ।
ਓ ਰੇਸ਼ਮ, ਮੈਂ ਯਾਰ ਪਰਸ ਭੁੱਲ ਗਿਆ, ਲਿਆ ਕੇ ਦੇ। ਲਿਆ ਜੀ, thank you. ਉਹ ਸੱਚ ਰੁਮਾਲ ਵੀ ਰਹਿ ਗਿਆ ਯਾਰ, ਰੁਮਾਲ ਵੀ ਲਿਆ ਕੇ ਦੇ, ਜਲਦੀ ਕਰ, ਬਹੁਤ ਲੇਟ ਆ ਮੈਂ।
ਮੰਮੀ, ਬਾਲ ਫੜਾਇਓ। ਮੰਮੀ, ਬਾਲ ਫੜਾਇਓ। ਮੰਮੀ, ਬਾਲ ਫੜਾਇਓ।
ਉੱਠ ਕੇ ਚੱਕ ਲਾ, ਮੈਂ ਤੇਰੀ ਨੌਕਰ ਰੱਖੀ ਹੋਈ ਆ?
ਮੇਰੀ ਤਾਂ ਨਹੀਂ ਰੱਖੀ ਹੋਈ, ਡੈਡੀ ਦੀ ਤੇ ਰੱਖੀ ਹੋਈ ਆ।
ਕੀ?
ਨੌਕਰਾਣੀ।
ਮੈਂ ਦੱਸਦੀ ਪਤਾ।